ਕਮਲ ਮਾਲੂਮਾਤ ਲੇਗੇ ਕਿ ਬਛੜਾ ਫਾਰਮਿੰਗ ਮੇ ਆਨੇ ਕੀ ਵਜ੍ਹਾ ਥੀ ਸ਼ੌਕ ਕਹਾਂ ਸੇ ਆਇਆ ਔਰ ਇਹ ਕਾਮ ਇਨਕੋ ਕਿਸਾ ਲਗਾ ਅਸਲਾਮੁਅਲੈਕਮ ਜੀ ਵਾਲੈਕੁਮ ਸਲਾਮ ਆ ਚਾਚੂ ਜੀ ਕੀ ਹਾਲ ਚਾਲ ਠੀਕ ਦੁਆਵਾ ਆ ਸਭ ਤੋਂ ਪਹਿਲੇ ਮੇਰੇ ਵੇਖਣ ਵਾਲੇ ਨੂੰ ਆਪਦਾ ਨਾਮ ਦਸੋ ਤੇ ਇਹ ਦਸੋ ਤੁਹਾਡਾ ਫਾਰਮ ਕਿਹੜੀ ਜਗ੍ਹਾ ਤੇ ਆ ਮੇਰਾ ਨਾਮ ਹੈ ਜੀ ਨਸੀਰ ਅਹਿਮਦ ਮੋਲ ਸਾਡਾ ਫਾਰਮ ਹੈ ਪਾਕਪਤਨ ਚੌਕ ਕਰਮਾ ਵਾਲੇ ਤੇ ਜੀ ਤੇ ਮਾਸ਼ਾਅੱਲਾ ਇਸ ਟਾਈਮ ਤੁਹਾਡੇ ਕੋ ਕਿੰਨੇ ਬੱਚੇ ਨੇ ਜਿਹੜੇ ਫਾਰਮ 'ਚ ਪਾਏ ਹੋਏ ਨੇ ਐਸਐਮਾ ਇਕਲਾਕ ਤਾਸੀਂ ਸੇਲ ਕਰਤਾ ਹੈ ਤੇ ਇੱਕ ਸਾਡੇ ਕੋਲੇ ਖੜਾ ਹੈ ਇਹਦੇ ਚ 30 ਜਨਵਾਰ ਹੈਗਾ 30 ਜਨਵਾਰ ਹੈ ਅੱਛਾ ਜੀ ਕੋਈ ਵੀ ਕੰਮ ਹੈ ਸ਼ੁਰੂ ਕਰਨ ਤੋਂ ਪਹਿਲੇ ਬੰਦਾ ਕੋਈ ਨਾ ਕੋਈ ਕੰਮ ਹੋਰ ਕਰਦਾ ਹੀ ਹੁੰਦਾ ਹੈ ਤੁਸੀਂ ਦੱਸੋ ਇਹਨਾਂ ਬਛੜਾ ਫਾਰਮਿੰਗ ਤੋਂ ਇਲਾਵਾ ਕੀ ਕੰਮ ਕਰਦੇ ਇਸ ਤੋਂ ਪਹਿਲੇ ਕੀ ਕੰਮ ਕਰਦੇ ਰਹੇ ਜੀ ਤੇ ਇਸ ਟਾਈਮ ਕਿਹੜਾ ਕਿਹੜਾ ਕਰਦੇ ਜੀ ਅਸੀਂ ਸਭ ਤੋਂ ਪਹਿਲੇ ਸਾਡਾ ਜਿਹੜਾ ਕੰਮ ਹੈ ਉਹ ਹੈਗਾ ਜ਼ਮੀਦਾਰਿਆ ਦਾ ਅੱਛਾ ਜੀ ਜ਼ਮੀਦਾਰ ਦੇ ਨਾਲ ਜ਼ਮੀਦਾਰ ਦੇ ਨਾਲ ਨਾਲ ਮੈਨੂੰ ਸ਼ੌਕ ਲੱਗਾ ਕਿ ਕੋਈ ਹੋਰ ਕੰਮ ਕਰਨਾ ਚਾਹੀਦਾ ਹੂੰ ਉਹ ਫਿਰ ਅਸੀਂ ਸ਼ੁਰੂ ਕੀਤਾ 2000 ਦੇ ਵਿੱਚ ਆਣ ਕੇ ਨਰਸਰੀ ਦਾ ਨਰਸਰੀ ਦਾ ਹਾਂ ਨਰਸਰੀ ਫਾਰਮ ਦਾ ਉਹ ਅਸੀਂ ਕਰਦੇ ਰਹਿ ਨਰਸਰੀ ਫਾਰਮ ਦੇ ਨਾਲ-ਨਾਲ ਤੇ ਮੈਂ ਕਿਹਾ ਕੋਈ ਇੱਕ ਹੋਰ ਕੰਮ ਹੋਣਾ ਚਾਹੀਦਾ ਹੂੰ ਉਹ ਅਸੀਂ ਕੀਤਾ ਫਿਰ ਆਣ ਕੇ 2015 ਦੇ ਵਿੱਚ ਪੋਲਟਰੀ ਫਾਰਮ ਦਾ ਪੋਲਟਰੀ ਫਾਰਮ ਦਾ ਹਾਂਜੀ ਉਹ ਬੜਾ ਨੁਕਸਾਨ ਆਇਆ ਪੂਰੀ ਮਾਰਕੀਟ ਉਸ ਟਾਈਮ ਬੈਗ ਗਈ ਸੀ ਤੇ ਉਹ ਇੱਕ ਸਾਲ ਕੀਤਾ ਤੇ ਅਸੀਂ ਛੱਡ ਦਿੱਤਾ ਹੂੰ ਉਸ ਤੋਂ ਬਾਅਦ ਪੋਲਟਰੀ ਦਾ ਜਿਹੜਾ ਕੰਮ ਹੈ ਉਹ ਮਾੜਾ ਬੰਦਾ ਨਹੀਂ ਕਰ ਸਕਦਾ ਹੂੰ ਮਾੜੇ ਬੰਦੇ ਦੇ ਵਾਸਤਾ ਰੋਗ ਨਹੀਂ ਉਹ ਕਰੋੜਾਂ ਦੀ ਗੇਮ ਹੈ ਅੱਛਾ ਜੀ ਉਸ ਤੋਂ ਬਾਅਦ ਕੁਝ ਦੋਸਤ ਪਹਿਲੇ ਜੀ ਅਸੀਂ ਵੀ ਘਰ ਵਾਸ ਘਰ ਤੇ ਇੱਕ ਦੋ ਜਾਨਵਰ ਰੱਖਦੇ ਸਾਂ ਕੁਰਬਾਨੀਆਂ ਵਾਲੇ ਹਮ ਅੱਛੇ ਹਮ ਉਹ ਜਿਹੜੇ ਨੇ ਮਾਸ਼ਾਅੱਲਾ ਸਾਨੂੰ ਠੀਕ ਜਿਹੜੀ ਇਨਕਮ ਦੇ ਜਾਂਦੇ ਸਨ ਤੇ ਨਾਲ ਦੋਸਤਾਂ ਹੋਰ ਨਾਲ ਨੇ ਸ਼ੁਰੂ ਕੀਤਾ ਸੀ ਉਹਨਾਂ ਨੂੰ ਵੇਖ ਕੇ ਤੇ ਅਸੀਂ ਇਹ ਕਿਹਾ ਕਿ ਨਾਲ ਨਰਸੀ ਦੇ ਨਾਲ ਫਾਰਮ ਬਣਾ ਦੇ ਬੱਚਿਆਂ ਦਾ ਹਮ ਇਹ ਮੈਂ 1.5 ਸਾਲ ਤੋਂ ਕਰ ਰਿਹਾ ਅੱਛਾ ਇਹ ਜਿਹੜਾ ਬੱਚਿਆਂ ਦਾ ਕੰਮ ਹੈ 1.5 ਸਾਲ ਤੋਂ ਤੁਸੀਂ ਇਸ ਤੋਂ ਪਹਿਲੇ ਕਿੰਨੇ ਫਲਾਕ ਕੱਢ ਚੁੱਕੇ ਜੇ ਜਦੋਂ ਸ਼ੁਰੂ ਕੀਤਾ ਸੀ ਉਦੋਂ ਕਿੰਨੇ ਬੱਚਿਆਂ ਤੋਂ ਸ਼ੁਰੂ ਕੀਤਾ ਸੀ ਤੇ ਇਸ ਟਾਈਮ ਕਿੰਨੇ ਬੱਚੇ ਨੇ ਜਦੋਂ ਮੈਂ ਸ਼ੁਰੂ ਕੀਤਾ ਸੀ ਇਹ 19 ਜਨਵਾਰ ਨੂੰ ਸ਼ੁਰੂ ਕੀਤਾ ਸੀ ਇਹ ਮੇਰਾ ਤੀਸਰਾ ਹੈ ਦੂਸਰਾ ਫਲਾਕ ਮੇਰਾ ਜਿਹੜਾ ਆਇਆ ਉਹ 30 ਜਨਵਾਰ ਦਾ ਹੈ ਤੇ ਇਸ ਟਾਈਮ ਜਿਹੜਾ ਹੈ ਮੇਰਾ 60 ਦਾ ਹੈ ਤੇ ਇਨਸ਼ਾਅੱਲਾ ਅੱਗੇ ਸਾਡਾ ਕਰਨ ਦਾ ਫਾਰਮ ਦਾ ਕੰਮ ਸ਼ੁਰੂ ਹੈ ਅੱਗੇ ਕਰਨ ਦਾ ਇਰਾਦਾ ਹੈ ਹੋਰ ਵੀ ਕਰਾਂ ਮਜ਼ੀਦ ਹੋਰ ਵਧਾਉਂਦਾ ਹਾਂ ਹਾਂਜੀ ਇਨਸ਼ਾਅੱਲਾ ਲੋਕ ਕਹਿੰਦੇ ਨੇ ਇਹ ਕਾਰੋਬਾਰ ਖਤਮ ਹੋ ਜਾਣਾ ਹੈ ਕੁਝ ਦੇਰ ਪਹਿਲੇ ਇੱਕ ਦੋਸਤ ਇੱਥੇ ਤੁਹਾਡੇ ਬੈਠਾ ਕਹਿ ਰਿਹਾ ਸੀ ਖੁਦ ਵੀ ਫਾਰਮਿੰਗ ਕਰ ਰਿਹਾ ਹੈ ਲੇਕਿਨ ਕਹਿ ਰਿਹਾ ਸੀ ਜੀ ਇਹ ਕੰਮ ਖਤਮ ਹੋ ਜਾਣਾ ਤੁਸੀਂ ਕੀ ਕਹਿਣਾ ਚਾਹੋਗੇ ਅੱਗੇ ਫਾਰਮ ਮਾਸ਼ਾਅੱਲਾ ਅੱਲਾ ਤਰੱਕੀ ਦੇ ਵਧਾਈ ਜਾ ਰਿਹਾ ਹੈ ਜੇ ਤੁਸੀਂ ਕੀ ਕਹੋਗੇ ਕਿ ਖਤਮ ਹੋ ਜਾਏਗਾ ਇਹ ਕੰਮ ਕਦੇ ਵੀ ਖਤਮ ਨਹੀਂ ਹੋ ਸਕਦਾ ਉਹਦੀ وجہ ਇਹ ਕਿ ਜਾਨਵਰ ਹਲਾਲ ਨੇ ਤੇ ਹਲਾਲ ਚੀਜ਼ ਕਦੇ ਨਾ ਖਤਮ ਹੁੰਦੀ ਹੈ ਨਾ ਰੁਕਦੀਏ ਤੇ ਨਾ ਹੀ ਹੁੰਦੇ ਚ ਕਦੇ ਲਾਸ ਹੋਇਆ ਹੈ। ਹਮ ਇਨਸ਼ਾਅੱਲਾ ਬੰਦੇ ਦੀ ਨੀਅਤ ਅੱਛੀ ਹੋਣੀ ਚਾਹੀਦੀ ਏ। ਇਸ ਹਵਸ ਤੇ ਨਹੀਂ ਕਰਨਾ ਕਿ ਅਸੀਂ ਇਹਨਾਂ ਚ ਪੈਸਾ ਕਮਾਉਣਾ। ਅੱਛਾ ਜੀ। ਇਸ ਹਵਸ ਤੇ ਕਰਨਾ ਹੈ ਕਿ ਸਾਡਾ ਸ਼ੌਕ ਏ ਤੇ ਮੈਂ ਇਨਸ਼ਾਅੱਲਾ ਘਰ ਘੱਟ ਟਾਈਮ ਦੇਣਾ ਤੇ ਇੱਥੇ ਜ਼ਿਆਦਾ ਦੇਣਾ ਸਾਡਾ ਘਰ ਦਿਲ ਨਹੀਂ ਲੱਗਦਾ ਕੰਮ ਕਰਨ। ਬੈਠਣ ਤੇ ਐਵੇਂ ਫਾਰਕ ਬੈਠੇ ਇੱਥੇ ਅਸੀਂ ਅਚਾਨਕ ਇੱਥੇ ਜਨਾਬ ਖੜੋ ਹੋ ਗਏ, ਕੁਰਸੀ ਪਾ ਕੇ ਬਹਿ ਗਏ, ਵੇਖਦੇ ਰਹੇ। ਜਾਨਵਰ ਕੀ ਕਰਦਾ ਪੈ ਕਿਵੇਂ? ਸ਼ੌਕ ਨਾ ਕਰਨਾ ਪੈਸੇ ਦੀ ਨੀਅਤ ਤੇ ਨਹੀਂ ਕਰਨਾ ਇਹ ਕਦੇ ਕਿਸੇ ਕੋਲ ਜਾ ਕੇ ਮਸ਼ਹੂਰਾਨੀ ਕਰਨਾ ਕਿ ਮੈਂ 10 ਬੱਚੇ ਰੱਖਾ ਮੈਨੂੰ 2 ਲੱਖ ਬਚੇਗਾ ਮੈਂ 3 ਲੱਖ ਬਚੇਦਾ ਰਜ਼ਕ ਜਿਹੜਾ ਨਾ ਉਹ ਅੱਲਾਹ ਕੋਲੇ ਇਹ ਤੁਹਾਡੀ ਸੋਚ ਤੋਂ ਜ਼ਿਆਦਾ ਅੱਲਾਹ ਤਾਲਾ ਕਿਸੇ ਫਲਾਕ ਚ ਦੰਦ ਦੇ ਦੇਦਾ ਤੇ ਕਿਸੇ ਚ ਘਟ ਵੀ ਹੋ ਜਾਂਦਾ ਪੂਰੇ ਵੀ ਹੋ ਜਾਂਦੀ ਇਸ ਤਰ੍ਹਾਂ ਜਿੰਮੇਦਾਰਾ ਕਰਨੇ 3 ਸਾਲ ਲਾਸ ਹੁੰਦਾ ਰਹਿੰਦਾ ਚੌਥਾ ਸਾਲ ਫਸਲ ਦਾ ਪਤਾ ਨਹੀਂ ਲੱਗਦਾ ਕਿ ਉਹ ਕਿੱਥੇ ਦੀ ਕਿੱਥੇ ਚਲੀ ਜਾਂਦੀ ਇਹ ਹੀ ਇਹਨਾਂ ਦਾ ਸਿਸਟਮ ਕੀ ਬਾਤ ਹੈ ਅੱਛਾ ਚਾਚੂ ਇਹ ਦੱਸੋ ਸਭ ਤੋਂ ਪਹਿਲੇ ਹੁੰਦਾ ਹੈ ਬੱਚੇ ਖਰੀਦਣਾ ਕੋਈ ਵੀ ਨਵਾਂ ਬੰਦਾ ਫਾਰਮਿੰਗ ਸ਼ੁਰੂ ਕਰਨਾ ਚਾਵੇ ਉਹ ਜਦੋਂ ਬੱਚੇ ਖਰੀਦੇ ਉਹਦਾ ਵਜ਼ਨ ਕਿੰਨਾ ਹੋਣਾ ਚਾਹੀਦਾ ਤੇ ਉਹ ਕਿੰਨੇ ਪੈਸਿਆਂ ਦਾ ਮਿਲੇਗਾ ਤੇ ਕਿਹੜੀਆਂ ਕਿਹੜੀਆਂ ਬੈਸਟ ਮੰਡੀਆਂ ਨੇ ਸਭ ਤੋਂ ਪਹਿਲੀ ਗੱਲ ਇਹ ਕਿ ਜਿਹੜਾ ਬੰਦਾ ਬੱਚੇ ਖਰੀਦਾ ਜੀ ਬੱਚਾਂ ਦਾ ਜ਼ਾਹਰੀ ਗੱਲ ਹੈ ਕਿ 80% ਲੋਕ ਉਹੀ ਕਾਰੋਬਾਰ ਕਰਦੇ ਨੇ ਕਿ ਜਿਨ੍ਹਾਂ ਨੇ ਪਹਿਲੇ ਭਾਈ ਪਿਓ ਦਾਦੇ ਦਾ ਕੰਮ ਹੀ ਮਾਲ ਦਾ ਹੁੰਦਾ ਹੁੰਦਾ ਹੂੰ ਤੇ ਥੋੜੇ ਜਿਹੇ ਬੱਚੇ ਵਿੱਚ ਸਕੂਲਾਂ ਤੇ ਗਏ ਹੁੰਦੇ ਨੇ ਤਾਂ ਉਹਨਾਂ ਨੂੰ ਇਹਨਾਂ ਤੇਜਰਬਾ ਨਹੀਂ ਹੁੰਦਾ ਫੇਰ ਵੀ ਉਹਨਾਂ ਨੂੰ ਮਾਲ ਦੇ ਬਾਰੇ ਬੜੀ ਜਾਣਕਾਰੀ ਹੁੰਦੀ ਹੈ ਹਮ ਵੱਛਾ ਜਿਹੜਾ ਖਰੀਦਣਾ ਹੈ ਕੋਸ਼ਿਸ਼ ਕਰਨੀ ਹੈ ਦੇਸੀ ਕਰਾਸ ਬੱਛਾ ਹੋਵੇ ਦੇਸੀ ਕਰਾਸ ਹਾਂਜੀ ਹਮ ਉਹਦੀ ਲੈਂਥ ਵੇਖਣੀ ਹੈ ਹਾਈਟ ਵੇਖਣੀ ਹੈ ਕਿ ਇਹ ਠੀਕ ਹੈ ਹਮ ਫਤਨ ਪੁੱਲਣ ਵਾਲਾ ਟੁਪੜਾ ਜਿਹਾ ਜਾਨਵਰ ਲੈਣਾ ਬਿਲਕੁਲ ਪਤਲਾ ਸਿੰਗਲ ਬਾਡੀ ਜਾਨਵਰ ਨਹੀਂ ਲੈਣਾ ਹਮ ਵੀ ਜਿਹੜਾ ਬਿਲਕੁਲ ਮਰਿਆ ਜਿਹਾ ਉਹ ਨਹੀਂ ਲੈਣਾ ਯਾਨੀ ਕਿ ਜਾਨਮਤ ਉਹ ਲੈਣਾ ਹੈ ਕਿ ਜਿਹੜਾ ਤਕਰੀਬਨ ਦੇਖਣ ਨੂੰ ਵੀ ਠੀਕ ਲੱਗੇ ਦੇਖਣ ਨੂੰ ਠੀਕ ਲੱਗੇ ਹਮ ਕੋਸ਼ਿਸ਼ ਕਰੇ ਜਿਹੜਾ ਨਵਾਂ ਬੰਦਾ ਪਹਿਲੀ ਦਫਾ ਜਾਨਵਰ ਖਰੀਦਦਾ ਹੈ ਨਾ ਉਹਨੂੰ 100 ਕਿਜੀ ਦਾ ਜਾਨਵਰ ਖਰੀਦੇ 100 ਕਿਜੀ ਹਾਂ 100 ਕਿਜੀ ਗੋਸ਼ਤ ਹੋਣਾ ਚਾਹੀਦਾ ਹਾਂ ਹਾਂ ਐ ਹੀ ਗੱਲ ਨਾ ਮੇਰੇ ਦੇਖਣੇ ਖੋਲ ਕਰਦੇ ਨੇ ਕਿ ਜਿਹੜਾ ਜਾਨਵਰ ਦਾ ਟੋਟਲ ਵਜ਼ਨ ਜਿਹੜਾ ਜ਼ਿੰਦਾ ਜਾਨਵਰ ਜਿਵੇਂ ਤੁਰਿਆ ਫੇਰ ਦਾ ਉਹਦਾ ਟੋਟਲ ਕਿੰਨਾ ਹੋਣਾ ਚਾਹੀਦਾ ਤੇ ਗੋਸ਼ਤ ਵਿੱਚੋਂ ਕਿੰਨਾ ਹੋਣਾ ਚਾਹੀਦਾ ਇਹ ਦੱਸੋ ਉਹਦਾ ਟੋਟਲ ਜਿਹੜਾ ਜਾਨਵਰ ਦਾ ਵਜ਼ਨ ਹੋਣਾ ਚਾਹੀਦਾ ਹੈ ਘੱਟੋ ਘੱਟ 200 ਜਾਨ 200 ਕਿਲੋ 200 ਕਿਜੀ ਹਾਂਜੀ ਤੇ ਅੰਦਾਜ਼ਾ ਕਰ ਲਵੇ ਕਿ ਗੋਸ਼ਤ 100 ਕਿਜੀ ਹੈ ਇਹਦਾ ਹੂੰ ਇਹ ਜਿਹੜਾ ਪਹਿਲੀ ਦਫਾ ਫਾਰਮਿੰਗ ਕਰੇਗਾ ਉਹਦੇ ਵਾਸਤੇ ਇਸ ਚੀਜ਼ ਨੂੰ ਪਾਲਣ ਵਾਸਤੇ ਆਸਾਨੀ ਹੋਵੇਗੀ ਵੱਡਾ ਜਾਨਵਰ ਗ੍ਰੋਥ ਠੀਕ ਕਰਦਾ ਹੂੰ ਤੇ ਜਲਦੀ ਤਿਆਰ ਹੋ ਜਾਂਦਾ ਹੈ اچھا ਜੀ ਜਦੋਂ ਇਸ ਕੰਮ 'ਚ ਪੈ ਜਾਏਗਾ ਫਿਰ ਉਹ 35000 ਦਾ ਵੀ ਫਾਰਮ 'ਚ ਲਿਆਂਕੇ ਪਾਵੇਗਾ ਨਾ ਤੇ ਉਹਦਾ ਜਨਾਬ ਉਹ ਚੱਲੇਗਾ ਉਹ ਵੀ ਕਾਮਯਾਬ ਹੋ ਜਾਏਗਾ ਉਹ ਵੀ ਕਾਮਯਾਬ ਹੋ ਜਾਏਗਾ ਉਹਨੂੰ ਪਤਾ ਲੱਗ ਜਾਂਦਾ ਮੈਂ ਕਿਹੜੀ ਮਾਰਕੀਟ 'ਚ ਜਾਣਾ ਹੈ ਕਿਸ ਬੰਦੇ ਨੂੰ ਦੇਣਾ ਹੈ ਕਿੱਥੇ ਭੇਜਣਾ ਹੈ ਮੇਰੇ ਹੁਣ ਇਸ ਟਾਈਮ ਤਿੰਨ ਜਾਨਵਰ ਐਸੇ ਨੇ ਕਿ ਜਿਹੜੇ 37000 38000 ਦੇ ਹੈ ਹੂੰ ਮੈਨੂੰ ਉਹ ਅੱਛੇ ਲੱਗੇ ਨੇ ਮੈਂ ਲੈ ਲੈਂਦਾ ਹੂੰ ਠੀਕ ਹੈ ਜੀ ਕੀ ਬਾਤ ਹੈ ਇੱਕ ਖਰੀਦਣ ਦਾ ਮਸਲਾ ਏ ਕੋਈ ਕਿਸੇ ਬ੍ਰੋਕਰ ਨੂੰ ਨਾਲ ਜਾਣ ਦੀ ਜ਼ਰੂਰਤ ਨਹੀਂ ਲੈਣੀ ਨਹੀਂ ਦੇਣੀ ਨਹੀਂ ਤੁਸੀਂ ਆ ਦੀਆਂ ਮਕਾਮੀ ਮੰਡੀਆਂ ਕਰੋ ਮਕਾਮੀ ਮੰਡੀ 'ਚ ਜਾਓ ਤੁਸੀਂ ਜਾਨਵਰ ਦਾ ਰੇਟ ਪੁੱਛੋ ਉਹ ਤੁਹਾਨੂੰ ਉਹਨਾਂ ਨੂੰ ਤੁਸੀਂ ਜਾਨਵਰ ਥੋੜਾ ਜਿਆਦਾ ਤੁਹਾਨੂੰ ਸਮਝ ਆ ਜਾਂਦਾ ਪੈਣਾ ਕਿ 70000 ਦਾ ਹੈ ਤੁਸੀਂ ਉਹਦਾ 50000 ਰੇਟ ਲਾਓ ਫਿਰ ਇਹ ਚੈੱਕ ਕਰੋ ਕਿ ਸਾਨੂੰ ਨੇ ਵਾਕੇ 50000 ਰੁਪਏ ਦਾ ਜਾਨਵਰ ਨਹੀਂ ਦਿੱਤਾ ਤੁਸੀਂ ਵਾਪਸ ਆ ਜਾਓ ਘਰ ਆ ਜਾਓ ਸਾਨੂੰ ਆਈਡੀ ਹੋ ਜਾਦਾ ਇੱਕ ਤੋਂ ਜਾਨਵਰ ਤੁਸੀਂ ਮਹਿੰਗੇ ਵੀ ਖਰੀਦ ਲੈਣਾ ਤੇ ਕੋਈ ਮਸਲਾ ਨਹੀਂ ਅੱਗੇ ਤੁਹਾਡਾ ਜ਼ਿਹਨ ਖੁੱਲ ਜਾਏਗਾ ਤੁਸੀਂ ਜਾਨਵਰ ਖਰੀਦਣ ਲੱਗ ਜਾਏਗਾ ਕੀ ਆ ਬਾਤ ਯਾਨੀ ਕਿ ਪਹਿਲੀ ਦਫਾ ਮੁਸ਼ਕਿਲਾਂ ਹੈ ਪਹਿਲੀ ਦਫਾ ਨਵੇਂ ਬੰਦੇ ਦੇ ਅਗਰ ਕੋਈ ਤਜਰਬੇਕਾਰ ਬੰਦਾ ਸਾ ਨਾਲ ਲੈ ਜਾਏ ਤਾਂ ਫੇਰ ਕੀ ਹੁੰਦੇ ਉਹ ਵੀ ਠੀਕ ਹੈ ਅਗਰ ਤੁਹਾਡਾ ਤਜਰਬੇਕਾਰ ਬੰਦਾ ਤੁਹਾਡੇ ਇਤਬਾਰ ਵਾਲਾ ਇਹ ਵੇਖੋ ਕਿ ਉਹ ਤੁਹਾਨੂੰ ਪਿੱਛੋਂ ਕਰਪ ਚੰਦਾ ਨਹੀਂ ਕਰਦਾ ਚੂਨਾ ਨਹੀਂ ਲਾਉਂਦਾ ਫੇਰ ਤਾਂ ਤੁਸੀਂ ਲਿ ਜਾਓ ਉਹਨੂੰ ਜੇ ਨਹੀਂ ਤਾਂ ਫੇਰ ਨਾ ਲਾ ਅ ਅੱਛਾ ਇਹ ਦੱਸੋ ਕਿ ਮੰਡੀ ਦੇ ਵਿੱਚੋਂ ਜਾਨਵਰ ਖਰੀਦਣ ਲੱਗਿਆਂ ਫਰਾਡ ਹੋਣ ਦੀ ਸਭ ਤੋਂ ਵੱਡੀ ਵਜ੍ਹਾ ਕਿਹੜੀ ਹੁੰਦੀ ਹੈ ਮੰਡੀ 'ਚ ਫਰਾਡ ਹੋਣ ਦੀ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਤੁਸੀਂ ਜਾਨਵਰ ਨੂੰ ਪਹਿਲੇ ਤੇ ਚੈੱਕ ਕਰਨਾ ਹੈ ਬਿਮਾਰ ਤਾਂ ਨਹੀਂ ਦਾ ਜਾਨਵਰ ਹੂੰ ਉਨੀਆਂ ਇੱਕ ਦੋ ਨਿਸ਼ਾਨੀਆਂ ਨੇ ਜਾਨਵਰ ਸੁਸਤ ਖੜਾ ਹੈ ਜਾਂ ਜਾਨਵਰ ਨੇ ਕਾਂ ਥਿਲੇ ਸਕੇ ਨੇ ਬਾਅਦ ਕਾ ਤੋ ਟੀਕਾ ਲਾ ਕੇ ਜਾਨਵਰ ਨੂੰ ਐਕਟਿਵ ਕਰ ਲੈਂਦੇ ਨੇ ਫੇਰ ਵੀ ਉਹ ਆਦਾ ਕਿਧਰੇ ਨਾ ਕਿਧਰੇ ਸੁਸਤ ਖੜਾ ਹੁੰਦੀ ਵਜ੍ਹਾ ਤੋਂ ਕਾਂ ਸੱਟੇ ਹੁੰਦੀ ਵਜ੍ਹਾ ਤੋਂ ਮਲੂਮ ਕਰਾਉਂਦਾ ਪਿਆ ਹੁੰਦਾ ਤੇ ਫਰਾਡ ਜਿਹੜਾ ਹੈ ਨਾ ਫਰਾਡ ਦਾ ਇਹ ਤਰੀਕਾ ਕਰ ਬੜੇ ਤਰੀਕੇ ਕਰ ਨੇ ਉਹ ਸਮਝ ਨਹੀਂ ਆਉਂਦਾ ਉਹ ਤੁਹਾਡੀ ਕਿਸਮਤ ਤੇ ਹੀ ਹੈ ਤੋ ਉਹ ਜਿਹੜਾ ਕਹਿੰਦੇ ਨੇ ਉਹ ਬੱਚੇ ਨੂੰ ਕੰਡੇ ਦੇ ਤੋਲ ਕੇ ਨਾ ਲਵੋ ਪਾਣੀ ਪਿਆ ਹੁੰਦਾ ਪੈਪਾ ਨਾਲ ਉਹਦੇ ਬਾਅਦ ਕੀ ਕਰ ਉਹ ਬਿਲਕੁਲ ਠੀਕ ਹੈ ਜਿਹੜਾ ਬੰਦਾ ਨਵਾਂ ਜਾਵੇਗਾ ਨਾ ਹੂੰ ਉਹਨੇ ਇਹ ਵੇਖਣਾ ਕਿ ਜਾਨਵਰ ਸਿਹਤਮੰਦ ਹੋ ਉਹਨਾਂ ਨੂੰ ਪਾਣੀ ਪਿਆ ਕੇ ਵੱਖੀਆਂ ਚਮੀਆਂ ਹੋਣਗੀਆਂ ਹੂੰ ਤੇ ਅਸੀਂ ਆਪ ਸਮਝਦਾਰ ਆ ਕਿ ਜਿਹੜਾ ਜਾਨਵਰ ਮੰਡੀ ਤੋਂ ਬਾਅਦ ਆਂਦਾ ਪੀਂਦਾ ਹੈ ਘਰੋਂ ਚੱਲਿਆ 8-10 ਘੰਟਿਆਂ ਬਾਅਦ ਮੰਡੀ 'ਚ ਪਹੁੰਚਿਆ ਉਹਨਾਂ ਜਾਇਆ ਕਿ ਵੱਖੀਆਂ ਤੋਂ ਚਮੀਆਂ ਨਹੀਂ ਹੋਣੀਆਂ ਚਾਹੀਦੀਆਂ ਉਹ ਪਾਣੀ ਪਿਆ ਕੇ ਉਹਨੂੰ ਤਾਜ਼ਾ ਪਾਣੀ ਪਿਆ ਹੁੰਦਾ ਉਹਨਾਂ ਦੇ 8-10 ਕਿਲੋ ਪਾਣੀ ਲੱਗ ਜਾਂਦਾ ਹੂੰ ਜਿਹੜਾ ਜਾਨਵਰ 10 ਘੰਟਿਆਂ ਦਾ ਸਫ਼ਰ ਕਰਕੇ ਆਇਆ ਹੈ ਉਹ ਬਿਲਕੁਲ ਹੀ ਸਮਾਰਟ ਹੋਵੇਗਾ ਹਮ ਯਾਨੀ ਕਿ ਉਹ ਪੁੱਖਾ ਹੋਵੇਗਾ ਪੁੱਖਾ ਹੋਵੇਗਾ ਉਹ ਪੁੱਖਾ ਜਾਨਵਰ ਲੈਣਾ ਹੈ ਤਾਂ ਕੰਡੇ ਤੇ ਵਾਕਿਆ ਹੀ ਪਾਣੀ ਪਿਆ ਕੇ ਜਾਨਵਰ ਸੇਲ ਕਰ ਬਚਣਾ ਚਾਹੀਦਾ ਹੈ ਤਜਰਬਾ ਹੈ ਤਾਂ ਲਾਓ ਵਰਨਾ ਨਾ ਲਾ ਸਹੀ ਹੋ ਗਿਆ ਮੰਡੀ ਦੇ ਵਿੱਚੋਂ ਬੱਚੇ ਖਰੀਦ ਕੇ ਫਾਰਮ ਤੇ ਲਿਆ ਕੇ ਸਭ ਤੋਂ ਪਹਿਲਾ ਕੰਮ ਕੀ ਕਰਦੇ ਜੇ ਇਹ مختلف ਫਾਰਮਾਂ ਦੇ مختلف ਟੋਟਕੇ ਨੇ ਕੋ ਲਾਉਂਦੇ ਨੇ ਲੇਕਿਨ ਮੈਂ ਜਿਹੜਾ ਕੀਤਾ ਨਾ ਸਭ ਤੋਂ ਪਹਿਲੇ ਅਸੀਂ ਲਿਆਂਦੇ ਜਾਨਵਰ ਛੱਡਦੇ ਨਹੀਂ ਤੇ ਇਹ ਸਾਡੇ ਕੁੰਡੇ ਲੱਗੇ ਨੇ ਹੂੰ ਇਹਨਾਂ ਨਾਲ ਬੰਨ੍ਹ ਦੇ ਦੇਣਾ ਅੱਛਾ ਜੀ ਬੰਨਣ ਤੋਂ ਬਾਅਦ ਕਿਆ ਕੀ ਜਾਨਵਰ ਕੋਈ ਕਿਧਰੋਂ ਹੁੰਦਾ ਹੈ ਕੋਈ ਕਿਧਰੋਂ ਹੁੰਦਾ ਹੈ ਅਗਰ ਮੰਡੀ ਦੇ ਲਿਆਂਕੇ ਜਾਨਵਰ ਛੱਡিয়ে ਨਾ ਉਹਨਾਂ 'ਚ ਮਸਲਾ ਇਹ ਹੁੰਦਾ ਹੈ ਕਿ 10 ਘੰਟੇ ਤੋਂ ਪਿੱਛੋਂ 12 ਘੰਟੇ ਉਹ ਪਿੱਛੋਂ ਆਏ ਨੇ ਸਫ਼ਰ ਕਰਕੇ ਹਮ ਅੱਗੇ ਅਸੀਂ ਮੰਡੀ 'ਚ ਖਰੀਦੇ ਨੇ ਸਾਰਾ ਦਿਨ ਉੱਥੇ ਖੜੇ ਰਹੇ ਨੇ ਫਿਰ ਉਹਨਾਂ ਨੇ ਗੱਡੀ ਦਾ ਸਫ਼ਰ ਕੀਤਾ ਉਹ ਜਦੋਂ ਛੱਡ ਦਿੰਦੇ ਨੇ ਤੇ ਜਾਨਵਰ ਆਪਸ 'ਚ ਜਦੋਂ ਲੜਨੇ ਨੇ ਤੇ ਉਹਨਾਂ ਦੀ ਸਿਹਤ ਤੇ ਬੜਾ ਅਸਰ ਪੈਂਦਾ ਹੈ 8 ਦਿਨ ਉਹਨਾਂ ਦਾ ਢੇਵਾਂ ਨਹੀਂ ਲਿਕਣਦਾ ਅਸੀਂ ਲਿਆਣ ਕੇ ਨਾ ਕੁੰਡਿਆਂ ਨਾਲ ਬੰਨ ਦਿੰਦੇ ਨੇ ਬੰਨਣ ਦੀ ਵਜ੍ਹਾ ਤੇ ਇੱਕ ਜਾਨਵਰ ਆਣ ਕੇ ਥੋੜਾ ਬਹੁਤਾ ਜਨਾਬ ਕੋਈ ਚਾਰਾ ਚੱਕਣਾ ਤੇ ਚੱਕਣੇ ਤਾਂ ਬੈਠ ਜਾਣਗੇ ਉਹ ਰੈਸਟ ਕਰਨ ਦੇ ਉਸ ਤੋਂ ਬਾਅਦ ਉਹਨਾਂ 2 ਘੰਟੇ ਬਾਅਦ ਅਸੀਂ ਪਾਣੀ ਪਿਆਣੇ ਅੱਛਾ ਜੀ ਪਾਣੀ ਪਿਆਉਣ ਤੋਂ ਬਾਅਦ ਫੁੱਲ ਸੈਲਜ ਪਾ ਦਿੰਦਾ ਹੈ ਅੱਧਾ ਕਿਲੋ ਜਿਹੜਾ ਹੈ ਉਹਨਾਂ ਅੱਗੇ ਫੀ ਜਾਨਵਰ ਵੰਡਾ ਵੀ ਪਾ ਦਿਆਂਗੇ ਹੂੰ ਰਾਤ ਤੋਂ ਰੈਸਟ ਕਰਨ ਦੇ ਅਗਲੇ ਦਿਨ ਜਨਾਬ ਜਾਨਵਰ ਨੂੰ ਥੋੜਾ ਜਿਹਾ ਐਵੇਂ ਸੈਲਜ ਪਾਉਣਾ ਹੂੰ ਸੈਲਜ ਪਾਉਣ ਤੋਂ ਬਾਅਦ ਉਹ ਜਾਨਵਰ ਖਾ ਲੈਣ ਦੇ ਖੜੇ ਰਹਿਣ ਦੇ ਸ਼ਾਮ ਨੂੰ 3-4 ਵਜੇ ਉਹਨਾਂ ਦੀ ਅਸੀਂ ਕਰਨੀ ਵੈਕਸੀਨ ਹੂੰ ਵੈਕਸੀਨ ਕੀ ਹੁੰਦੀ ਹੈ ਕਾਦੇ ਵਾਸਤੇ ਕਰ ਜਾਈਏ ਵੈਕਸੀਨ ਇਹਨਾਂ ਦੀ ਕਰਨੇ ਕਿ ਜਿਹੜੇ ਇਹਨਾਂ ਦੇ ਜਿਲਦ ਦੇ ਵਿੱਚ ਚਿਚੜ ਜਾਂ ਕੋਈ ਹੋਰ ਖਾਰਿਸ਼ ਬਿਮਾਰੀ ਸ਼ਮਾਰੀ ਹੁੰਦੀ ਹੋ ਅੰਦਰ ਜਿਹੜੇ ਕੀੜੇ ਹੁੰਦੇ ਨੇ ਉਹਨਾਂ ਦੀ ਵਜ੍ਹਾ ਤੋਂ ਇਹ ਜ਼ਰੂਰੀ ਹੈ ਕਰਨੀ ਚਾਹੀਦੀ ਜਿਹੜੇ ਅੰਦਰ ਕੀੜੇ ਹੁੰਦੇ ਨੇ ਉਹਨਾਂ ਵਾਸਤੇ ਕਿਹੜੀ ਵਰਮਿੰਗ ਕਰ ਜਾਈਏ ਵਰਮਿੰਗ ਤਾਂ ਬੜੀ ਹੈ ਬੜੀਆਂ ਕੰਪਨੀਆਂ ਦੀ ਹੈ ਲੇਕਿਨ ਸਭ ਤੋਂ ਬੈਸਟ ਜਿਹੜੀ ਮੇਰੇ ਤਜਰਬੇ ਚ ਆਈ ਹੈ ਮੈਨੂੰ ਕੋਈ ਕਮਿਸ਼ਨ ਨਹੀਂ ਦਿੰਦੇ ਲੇਕਿਨ ਉਹ ਹੈਗੀ ਹੈ ਨਿਲਜ਼ਾਨ ਪਲੱਸ ਨਿਲਜ਼ਾਨ ਪਲੱਸ ਹਾਂ ਇਹ ਨਵਾਂ ਬੰਦਾ ਵੀ ਕਰ ਲਏਗਾ ਤੇ ਪੁਰਾਣੇ ਵੀ ਕਰਦੇ ਪਏ ਨੇ ਇਹਦੇ ਸਾਈਡ ਇਫੈਕਟ ਬਹੁਤ ਘੱਟ ਨੇ ਬਾਕੀ ਕੁਝ ਦਵਾਈਆਂ ਹੈ ਕਿਆਂ ਨੇ ਉਹ ਕੁਝ ਮਹਿੰਗੀਆਂ ਨੇ ਉਹ ਫਿਰ ਘੱਟ ਜ਼ਿਆਦਾ ਪੈ ਜਾਂਦੀ ਤੇ ਜਿਹੜੀਆਂ ਸਸਤੀਆਂ ਨੇ ਉਹ ਜਾਨਵਾਰ ਤੇ ਜਿਹੜਾ ਨਾਸਰ ਕਰ ਜਾਂਦੀ ਅਸਰ ਕਰ ਜਾਂਦੀ ਜ਼ਿਆਦਾ ਮਹਿੰਗੀਆਂ ਤੇਜ਼ ਹੁੰਦੀ ਹੈ ਤੇਜ਼ ਹੁੰਦੀ ਵਜ੍ਹਾ ਤੋਂ ਇਹ ਨਾਰਮਲ ਕੀਮਤ ਦੀ ਦਵਾਈ ਹੈ ਹਮਮ ਤੇ ਇਹਦਾ ਰਿਜ਼ਲਟ ਬਹੁਤ ਅੱਛਾ ਹੈ ਕੀ ਬਾਤ ਹੈ ਤੇ ਇਹਨਾਂ ਦਾ ਡਵਰਮਿੰਗ ਕਰਨਾ ਲਾਜ਼ਮੀ ਹੈ ਨਾ ਵੀ ਅਗਰ ਬੰਦਾ ਕਰੇ ਤਾਂ ਕੀ ਹੁੰਦੇਗਾ ਨਹੀਂ ਨਹੀਂ ਉਹਨ ਦੇ ਨਾਲ ਜਿਹੜਾ ਨਾ ਡਾਡੀ ਅੱਧੀ ਖਰਾਕ ਜ਼ਾਇਆ ਹੋ ਜਾਏਗੀ ਉਹ ਕੈਸਾ ਲਾ ਉਹ ਇਸ ਤਰ੍ਹਾਂ ਇਹਨਾਂ ਦੇ ਅੰਦਰ ਕੀੜੇ ਹੋਣਗੇ ਅੱਧੀ ਉਹ ਕੀੜੇ ਖਾਣਗੇ ਅੱਧੀ ਜਾਨਵਰਾਂ ਨੂੰ ਲੱਗੇਗੀ ਹੂੰ ਜਿਲਦ ਦੇ ਜਿਹੜੇ ਮਸਲੇ ਨੇ ਉਹ ਜਿਸ ਤਰ੍ਹਾਂ ਹੋਰ ਵੀ ਕਾਫੀ ਆਪਾਂ ਦਾ ਜਿਚੜਾਂ ਦਾ ਪਤਾ ਹੈ ਬਾਕੀ ਹੋਰ ਚੀਜ਼ਾਂ ਵੀ ਹੁੰਦੀਆਂ ਨੇ ਜਿਲਦ ਦੇ ਅੰਦਰ ਹੂੰ ਉਹ ਜਿਹੜਾ ਨਾ ਜਿਲਨ ਨੂੰ ਸਾਫ਼ ਕਰਦਾ ਆਈ ਮੈਕ ਪਲੱਸ ਲਾਉਣਾ ਜਿਲਦ ਵਾਸਤੇ ਹੂੰ ਪੰਜ ਸੀਸੀ فی ਜਾਨਵਰ ਲਾਉਂਦੇ ਅੱਛਾ ਪੇ ਗੱਲ ਕਰਦੇ ਕੁਝ ਲੋਕਾਂ ਦੇ ਜਾਨਵਰ ਬੰਨੇ ਹੁੰਦੇ ਨੇ ਜਿਵੇਂ ਕਿ ਕੁਰਬਾਨੀਆਂ ਵਾਲੇ ਜਾਨਵਰ ਬੰਨ ਕੇ ਰੱਖਦੇ ਨੇ ਤੁਸੀਂ ਇਹਨਾਂ ਨੂੰ ਬਿਲਕੁਲ ਖੁੱਲੇ ਛੱਡਿਆ ਹੋਇਆ ਉਹ ਖੁੱਲੇ ਛੱਡਣ ਦੀ ਕੀ ਵਜ੍ਹਾ ਖੁੱਲੇ ਛੱਡਣ ਦੀ ਵਜ੍ਹਾ ਇੱਕ ਤਾਂ ਸਾਡੀ ਜਿਹੜੀ ਨੌ ਜਾਂ نسل ਜਿਹੜੀ ਉਹਨਾਂ ਸਕੂਨ ਵਾਲੀ ਥੀ ਇਹਦੇ ਨਾਲੇ ਇੱਕ ਨਾ ਤਾਂ ਸਾਨੂੰ ਸਰਦੀ ਚ ਬੰਨਣਾ ਪੈਣਾ ਤੇ ਨਾ ਗਰਮੀ ਚ ਛਾ ਧੁੱਪੇ ਛਾਵੇਂ ਕਰਨ ਦਾ ਕੋਈ ਮਸਲਾ ਨਹੀਂ ਹੂੰ ਪਾਣੀ ਆਦੇ ਆਪੇ ਪੀਂਦੇ ਨੇ ਧੁੱਪੇ ਛਾਵੇਂ ਆਦੇ ਆਪੇ ਹੋ ਜਾਣਗੇ ਉਸ ਤੋਂ ਬਾਅਦ ਇਹ ਹੋਵੇਗਾ ਇਹਨਾਂ ਦਾ ਕਿ ਬਹੁਤ ਸਾਨੀ ਹੋ ਜਾਂਦੀ ਹੈ ਪਾਲਣ ਦੇ ਵਿੱਚ ਗਰੋਥ ਦੇ ਵਿੱਚ ਜਿਹੜਾ ਨਾ ਸਭ ਤੋਂ ਜ਼ਿਆਦਾ ਕਰਦਾਰ ਹੈ ਖੁੱਲੇ ਛੱਡਣ ਦਾ ਕੀ ਬਾਤ ਹੈ ਗੱਲ ਕਰ ਜੇ ਫੀਡ ਪਲਾਨ ਦੀ ਲੋਕ ਤੇ ਸੈਲਜ ਵੰਡਾ ਤੂੜੀ ਛੋਲੇ ਛਵਾਰੇ ਬੜਾ ਕੁਝ ਖਵਾਈ ਜਾਂਦੇ ਬੱਚਿਆਂ ਨੂੰ ਤੁਸੀਂ ਇਸ ਟਾਈਮ ਆਪਣੇ ਜਾਨਵਰਾਂ ਨੂੰ ਫੀਡ ਪਲਾਨ ਵਿੱਚ ਕੀ ਦੇ ਰਹੇ ਜੀ ਅਸੀਂ ਇਹਨਾਂ ਨੂੰ ਦੇ ਰਹੇ ਹਾਂ ਸੈਲਜ ਹਮ ਨਾਲ ਥੋੜੀ ਜੀ ਤੋੜੀ 30 ਜਾਨਵਰ ਨੂੰ ਤਕਰੀਬਨ 5-6 ਕਿਲੋ ਤੋੜੀ ਅਸੀਂ ਲਾਣੇ ਅੱਛਾ ਜੀ 30 ਜਾਨਵਰ ਜਦੋਂ ਅਸੀਂ ਆਣੇ ਮੈਂ ਅੱਧਾ ਕਿਲੋ ਤੁਸਟਾੜ ਕਰਨਾ 3-4 ਕਿਲੋ ਅੱਧਾ ਕਿਲੋ ਸਵੇਰ ਅੱਧਾ ਕਿਲੋ ਸਵੇਰ ਅੱਧਾ ਕਿਲੋ ਸ਼ਾਮ ਇਹ ਵੰਡਾ ਪਾਉਣਾ ਫਿਰ ਕਿਲੋ 2 ਕਿਲੋ ਤੇ ਲੈ ਜਾਣਾ ਕਿਲੋ ਸਵੇਰ ਕਿਲੋ ਸ਼ਾਮ ਹਮ ਜਦੋਂ 1 ਮਹੀਨਾ ਹੋਣਾ ਫਿਰ ਇਹਨੂੰ ਅੱਗੇ ਜਿਹੜਾ ਜਾਨਵਰ ਦੇ ਵਜ਼ਨ ਦੇ ਮੁਤਾਬਕ ਇਹਨਾਂ ਲੈ ਜਾਣੇ ਯਾਨੀ ਕਿ ਟੋਟਲ ਆਖਰੀ ਜਿਹੜਾ 30 ਦਿਨਾਂ 30 ਦਿਨੇ ਕਿੰਨਾ ਵੰਡਾ ਪਾਉਂਦੇ ਆ ਅਸੀਂ 4 ਤੋਂ 4.5 5 ਕਿਲੋ ਤੱਕ ਲੈ ਜਾਂਦੇ ਆ 5 ਕਿਲੋ ਤੱਕ ਹਾਂਜੀ ਕੁਝ ਲੋਕ ਕਹਿੰਦੇ ਨੇ ਕਿ ਵੰਡਾ ਜ਼ਿਆਦਾ ਪਾਉਣ ਦੀ ਵਜ੍ਹਾ ਨਾਲ ਜਾਨਵਰ ਨੂੰ ਲਹੂ ਮੂਤਰ ਦੀ ਬਿਮਾਰੀ ਆ ਜਾਂਦੀ ਏ ਓਕੇ ਇਸ ਤਰ੍ਹਾਂ ਦੀ ਉਹਦੀ ਮੇਨ ਵਜ੍ਹਾ ਕੀ ਹੁੰਦੀ ਏ ਉਹਦੀ ਮੇਨ ਵਜ੍ਹਾ ਹੈ ਨਾ ਫਰਦ ਕਿਤਾ ਅੱਜ ਤੁਸੀਂ ਪਾ ਰਹੇ ਜੇ ਜਾਨਵਰ ਨੂੰ 3 ਕਿਲੋ ਹਮ ਤੇ ਕੱਲੀ ਕਈ ਫਾਰਮਰ ਕਰਦੇ ਨੇ ਰਾਬਤਾ ਵੀ ਕਰ ਲੈਂਦੇ ਨੇ ਸਾਰਿਆਂ ਦਾ ਹੀ ਇੱਕ ਦੂਸਰੇ ਨਾਲ ਹੈ ਤੱਲਕ ਹਮ ਅੱਜ ਹੀ ਤੇ ਕੱਲ ਨੂੰ ਨਾ ਸੋਚਿਆ ਨਾ ਕਿ ਇਹਨਾਂ ਦਾ ਜਿਹੜਾ ਅਸੀਂ ਵੰਡਾ ਵਧਾ ਦੀ ਤੇ ਕੱਲ ਹੀ ਉਹਨਾਂ 3.5 ਕਿਲੋ ਪਾ ਦੇਣਾ। ਅੱਛਾ। ਉਹ ਜੱਕਦਾਂ ਹੀ ਵੰਡਾ ਵਧਾ। ਜੱਕਦਾਂ ਵਧਾ। ਜੱਕਦਾਂ ਨਹੀਂ ਵਧਾਣਾ ਤੁਸੀਂ ਜਿੱਥੇ ਵਧਾਣ ਦੇ ਪੈ ਨਾ ਜਿੱਥੇ ਤੁਹਾਡਾ 1.40 ਕਿਜੀ ਪੈਂਦਾ ਪਿਆ ਨਾ। ਤੇ ਅਗਰ ਤੁਸੀਂ ਸੋਚਦੇ ਪੈ ਜੇ ਤੇ ਅੱਗੇ ਉਹਨਾਂ ਨੂੰ 105 ਤੇ ਲੈ ਜਾਓ। 2 ਦਿਨਾਂ ਤੱਕ ਕਰੋ ਉਹਨੂੰ ਦੇ 10 ਤੇ ਲੈ ਜਾਓ। ਆਸ ਆਸਾ ਵਧਾਓ। ਯਾਨੀ ਕਿ ਟੋਟਲ ਜਾਂ ਵਧਾਣ ਦੀ ਵਜ਼ਨ ਜਿਹੜੀ ਨਾ ਤਕਰੀਬਨ ਜਿੱਥੇ ਤੁਸੀਂ ਲਜਾਣਾ ਹੈ ਨਾ ਤਰਜ਼ਕ ਤੱਕ ਕਿਲੋ ਤੋਂ 2 ਕਿਲੋ ਤੱਕ ਕਰਨਾ ਹੈ 3-4 ਦਿਨ ਤੱਕ ਹੂੰ 2 ਕਿਲੋ ਤੋਂ 3 ਕਿਲੋ ਤੱਕ ਜਾਣਾ 3-4 ਦਿਨ ਦੇ ਵਿੱਚ ਵਿੱਚ ਉਹ ਗੈਪ ਪੂਰਾ ਕਰੋ ਜਾਨਵਰ ਡਵਾਈਸ ਕਰ ਤੇ ਕਿੱਥੇ ਕਿੱਥੇ ਕਿੰਨਾ ਕਰਨਾ ਇਹ ਸਿਸਟਮ ਉਹਦੀ ਵੇ ਤੇ ਲੋ ਮੂਤਰ ਮਾਰੀ ਹੁੰਦੀ ਹਾਂਜੀ ਉਹਦੇ ਵਾਸਤੇ ਕੋਈ ਇਲਾਜ ਹੈ ਜਾਂ ਨਹੀਂ ਹੈ ਜਾਂ ਨਹੀਂ ਕੀ ਇਲਾਜ ਕਰੀਂ ਇਹਦਾ ਇਲਾਜ ਦੇਸੀ ਇਲਾਜ ਤੇ ਟੋਟਕੇ ਨੇ ਤੇ ਬਾਕੀ ਜਿਹੜਾ ਨਾ ਰਾਤ ਮੂਤਰ ਦੇ ਦੋ ਤਿੰਨ ਇੰਜੈਕਸ਼ਨ ਹੈਗੇ ਨੇ ਮੈਨੂੰ ਨਾਮ ਨਹੀਂ ਆਉਂਦੇ ਉਹਨਾਂ ਦੇ ਤੇ ਕਿਨ ਉਹਨਾਂ ਦਾ ਕੰਟਰੋਲ ਹੈ ਠੀਕ ਤੇ ਦੇਸੀ ਟੋਟਕਾ ਕੀ ਹੈ ਦੇਸੀ ਇਹਦੇ ਵਾਸਤੇ ਜਿਹੜਾ ਨਾ ਇਹ ਗਾਦਰ ਦਾ ਜੂਸ ਪਿਆਤਾ ਗੁਰਦਾ ਸ਼ਰਬਤ ਦੇਤਾ ਉਸ ਤੋਂ ਬਾਅਦ ਠੰਡੀਆਂ ਚੀਜ਼ਾਂਨ ਖਲਾਮ। ਮਤਲਬ ਕਿ ਇਹ ਜਿਹੜੀ ਬਿਮਾਰੀ ਹੈ ਇਹ ਜ਼ਿਆਦਾ ਗਰਮ ਗਜ਼ਾਖਾਂ ਦੇ ਨਾਲ ਆਉਂਦੀ ਹੈ। ਉਹਨੂੰ ਠੰਡਾ ਕਰਨਾ ਭਾਵੇਂ ਗੰਨੇ ਦਾ ਜੂਸ ਪਿਆ ਦੋ ਗਾਦਰ ਦਾ ਪਿਆ ਦੋ ਜੂਸ ਪਿਆ ਸਹੀ ਹੋ ਗਿਆ। ਅੱਛਾ ਗੱਲ ਕਰ ਜਾਈਏ ਕਿ ਇਹਨਾਂ ਨੂੰ ਤੁਸੀਂ ਤੁਹਾਨੂੰ ਫਾਰਮ ਤੇ ਲਿਆਂਦਿਆਂ ਨੂੰ ਕਿੰਨੇ ਦਿਨ ਹੋ ਗਏ ਤੇ ਕਿੰਨੇ ਮਹੀਨਿਆਂ ਦੀ ਫਾਰਮਿੰਗ ਕਰਦੇ ਜੇ। ਅਸੀਂ ਜਿਹੜੀ ਸਹੀ ਫਾਰਮਿੰਗ ਨਾ ਜਿਹੜੀ ਜਿਵੇਂ ਆਮ ਤਿੰਨ ਲੋਕ ਕਰ ਰਹੇ ਨੇ ਹੂੰ ਸਹੀ ਮੈਨੇਜ 3 ਮਹੀਨੇ 90 ਦਿਨ ਦੀ ਫਾਰਮਿੰਗ ਹੈ ਇਸ ਤੋਂ ਅੱਗੇ ਵੀ 10 20 ਦਿਨ ਪੈ ਜਾਵੇ ਤੇ ਮਸਲਾ ਨਹੀਂ ਦਾ ਫਾਰਮਰ ਨੂੰ ਆਰਡਰ ਨਹੀਂ ਲੱਗ ਰਿਹਾ ਅੱਗੇ ਫੈਕਟਰੀ 'ਚ ਦਿਲ ਨਹੀਂ ਛੱਡਣਾ ਚਾਹੀਦਾ ਕੋਈ ਮਸਲਾ ਨਹੀਂ ਜਿਹੜੀ ਖੁਰਾਕ ਤੁਸੀਂ ਪਾ ਰਹੇ ਜੇ ਉਹ ਨਹੀਂ ਪਾਣੀ ਘਟਾਣੀ ਨਹੀਂ ਬਲਕਿ ਦਿਨਾਂ ਦੀ ਨਿਸ਼ਮਤ ਨਾਲ ਉਹਨੂੰ ਵਧਾਓ ਜਿਸ ਤਰ੍ਹਾਂ ਜਾਨਵਰ ਖੜਾ ਹੈ ਉਹ ਵਜ਼ਨ ਵੀ ਵਧਾਉਂਦਾ ਹੈ ਮਤਲਬ ਕਿ ਅਗਰ ਤੁਹਾਡੇ 3 ਮਹੀਨੇ ਤੋਂ ਕੋ 10 15 ਨੇ ਉੱਤੇ ਹੋ ਗਏ ਤਾਂ ਉਹਦੀ ਖੁਰਾਕ ਉਨੀ ਰੱਖੋ ਉਹਦਾ ਫਾਇਦਾ ਇਹ ਹੈ ਕਿ ਉਨਾ ਹੀ ਜਾਨਵਰ ਗੋਸ਼ਤ ਵਧਾਏਗਾ ਤੇ ਮਹਗਾ ਸੇਲ ਹੋਏਗਾ ਹਾਂਜੀ ਬਿਲਕੁਲ ਸਹੀ ਹੋ ਗਿਆ ਅੱਛਾ ਮਾਸ਼ਾਅੱਲਾ ਇਸ ਟਾਈਮ ਆਪਣੇ ਕੋ 30 ਜਾਨਵਰ 30 ਜਾਨਵਰਾਂ ਵਾਸਤੇ ਕਿੰਨੇ ਬੰਦੇ ਰੱਖੇ ਜਿਹੜੀ ਇਹਨਾਂ ਦੀ ਸਫਾਈ ਫੀਡ ਪਲਾਨ ਕਰਦੇ ਨੇ ਬੰਦੇ ਕੋਈ ਨਹੀਂ ਅਸੀਂ ਆਪ ਹੀ ਹੂੰ ਤੇ ਫਿਲਹਾਲ ਤਾਂ ਅਸੀਂ ਐਵੇਂ 30 ਤੇ ਫਾਰਗ ਆਦੇ ਆਪ ਨੂੰ ਫਾਰਗ ਮਹਿਸੂਸ ਕਰਦੇ ਪਏ ਨਰਸੀ ਦਾ ਨਾਲ ਕਰਨਾ ਹੈ ਇਹ ਤਾਂ ਸਾਡਾ ਦਰਸ਼ੀ ਦਾ ਵਕਾਰ ਹੈ 30 ਬੱਚੇ ਪਾਰ ਹੈ ਜੀ ਹਾਂਜੀ ਇਧਰ ਤਾਂ ਸਿਗਰ ਸਾਡਾ 20 ਮਿੰਟ ਪਹਿਲੇ ਲੱਗਦੇ ਨੇ ਸਵੇਰ ਦੇ ਟਾਈਮ ਤੇ 1 ਘੰਟਾ ਸ਼ਾਮ ਦੇ ਟਾਈਮ ਲੱਗਦਾ ਬਸ ਅੱਛਾ ਯਾਨੀ ਕਿ ਇਹ ਕਹਿੰਦਾ ਕਿ ਘੰਟਾ ਸਵੇਰ ਤੇ ਘੰਟਾ ਸ਼ਾਮ ਹਾਂ ਬਿਲਕੁਲ ਤੇ 1 ਘੰਟੇ ਦੇ ਵਿੱਚ ਵਿੱਚ ਤੁਸੀਂ ਵੰਡਾ ਸਹਲੇ ਤੂੜੀ ਬਸ ਇਹ ਕੰਪਲੀਟ ਹੋ ਜਾਂਦੀ ਇੱਕ ਹੀ ਬੰਦਾ ਕਰ ਲੈਂਦਾ ਸਹੀ ਹੋ ਗਿਆ ਤੇ ਪਾਣੀ ਦੀ ਕੀ ਰੁਟੀਨ ਹੈ ਜਿਵੇਂ ਕਿ ਲੋਕ ਪਾਣੀ ਦੇ ਵਿੱਚ ਮਿੱਠੇ ਸੋਡੇ ਤੇ ਨਮਕ ਤੇ ਚੂਨਾ ਪਾਉਂਦੇ ਨੇ ਉਹ ਉਹਦਾ ਕੀ ਫਾਇਦਾ ਜਿਹੜਾ ਹੈ ਨਾ ਮਿੱਠਾ ਸੋਡਾ ਇਹ ਟਾਕਸਨ ਨੂੰ ਖਤਮ ਕਰਦਾ ਹੈ ਤੇ ਚੌਥੇ ਪੰਜਵੇਂ ਦਿਨ ਪਾਣਾ ਚਾਹੀਦਾ ਹੈ। ਹੂੰ ਫੀ ਜਾਨਵਰ ਜਿਹੜਾ ਹੈ ਨਾ ਕੋਈ 10 15 ਗ੍ਰਾਮ ਪਾਣਾ ਚਾਹੀਦਾ ਹੈ। ਅੱਛਾ ਚੌਥੇ ਪੰਜਵੇਂ ਦਿਨ ਰੋਜ਼ਾਨਾ ਤੋਂ ਨਹੀਂ ਪਾਣਾ। ਸਹੀ ਹੋ ਗਿਆ। ਇਹਦੇ ਨਾਲ ਜਾਨਵਰ ਦਾ ਮੈਦਾ ਠੀਕ ਰਹਿੰਦਾ ਹੈ। ਹੂੰ ਤੇ ਰੋਟ ਠੀਕ ਕਰਦਾ ਹੈ। ਮਾਸ਼ਾਅੱਲਾ ਜਦੋਂ ਤੁਸੀਂ ਇਹ ਪਾਣਾ ਹੈ ਨਾ ਹੂੰ ਅਗਰ ਕੋਈ ਬੰਦਾ ਜਿਹੜਾ ਹੈ ਨਾ ਲੇਟ ਕਰਦਾ ਤੇ ਜਦੋਂ ਜਾਨਵਰ ਨੇ ਸੋਡਾ ਨਾ ਨਾ ਪਾਵਾਂਗੇ ਤੇ ਇਹਦੇ ਜਿਹੜਾ ਗੋਬਰ ਏ ਉਸ ਵਿੱਚੋਂ 스멜 ਆਉਣ ਲੱਗ ਜਾਂਦੀ ਹੈ 스멜 ਆਉਣ ਲੱਗ ਜਾਂਦੀ ਹੈ ਗੋਬਰ ਚ 스멜 ਆਉਣੀ ਹੈ ਹਾਂ 스멜 ਜਦੋਂ ਵੀ ਮਹਿਸੂਸ ਕਰੋ ਉਦੋਂ ਤੁਸੀਂ ਜਿਹੜਾ ਨਾ ਇਹਦੇ ਚ ਤੁਸੀਂ ਪਾਓ ਸੋਡਾ ਅੱਛਾ ਜਦੋਂ ਕਿ ਗੋਬਰ ਚ 스멜 ਆਉਣ ਲੱਗ ਪਏ ਤੁਸੀਂ ਉਦੋਂ ਮਿੱਠਾ ਸੋਡਾ ਪਾ ਕੇ ਹੁੰਦੀ ਡਿਵਰਮੀ ਗੇਕਸ ਆਦੀ ਉਹ ਕਰ ਸਕਦੇ ਮਿੱਦਾ ਠੀਕ ਹੋ ਜਾਂਦਾ ਉਹ ਚਾਰ